ਵਾਹ ਜੀ ਵਾਹ। ਸਤਿ ਸ਼੍ਰੀ ਅਕਾਲ ਜੀ ਸਰ, ਚੇਅਰਮੈਨ ਸਾਹਿਬ। ਉਹ ਭੱਜੀ, ਤੂੰ ਤਾਂ ਪੱਗ ਬੜੀ ਠੋਕੀ ਅੱਜ ਓਏ। ਹੈਂ? ਪੂਰਾ ਜੱਜ ਦੇ। ਇੱਧਰ ਹੀ ਖੜ ਕੇ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ? ਵਾਹ ਜੀ। ਹਾਂ, ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੂਬੇ ਦੀ ਸਿੱਖਿਆ ਪ੍ਰਣਾਲੀ ਵਿੱਚ ਕ੍ਰਾਂਤੀਕਾਰੀ ਤਬਦੀਲੀ ਲਿਆਉਣ ਦੇ ਮੰਤਵ ਨਾਲ ਰਾਜ ਸਰਕਾਰ ਵੱਲੋਂ ਸ਼ੁਰੂ ਕੀਤੀ ਪੰਜਾਬ ਸਿੱਖਿਆ ਕ੍ਰਾਂਤੀ ਮੁਹਿੰਮ ਤਹਿਤ ਅੱਜ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਹਲਕਾ ਕੋਟਕਪੂਰਾ ਦੇ ਵੱਖ-ਵੱਖ ਸਕੂਲਾਂ ਵਿੱਚ ਲਗਭਗ 61 ਲੱਖ ਦੇ ਵਿਕਾਸ ਪ੍ਰੋਜੈਕਟਾਂ ਦਾ ਉਦਘਾਟਨ ਕੀਤਾ। ਸਪੀਕਰ ਸੰਧਵਾਂ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਸਿੱਖਿਆ ਨੂੰ ਪਹਿਲੀ ਤਰਜੀਹ ਦਿੰਦਿਆਂ ਸਰਕਾਰੀ ਸਕੂਲਾਂ ਵਿੱਚ ਅਤੀ ਆਧੁਨਿਕ ਬੁਨਿਆਦੀ ਢਾਂਚਾ ਮੁਹੱਈਆ ਕਰਵਾਇਆ ਜਾ ਰਿਹਾ ਹੈ। ਉਨ੍ਹਾਂ ਕਿਹਾ ਕਿ ਸਰਕਾਰੀ ਸਕੂਲਾਂ ਵਿੱਚ ਲੋਕਾਂ ਦਾ ਵਿਸ਼ਵਾਸ ਪੈਦਾ ਕਰਨ ਲਈ ਲੋਕ ਮਿਲਣੀਆਂ ਦੇ ਮੰਤਵ ਤਹਿਤ ਪੰਜਾਬ ਸਿੱਖਿਆ ਕ੍ਰਾਂਤੀ ਮੁਹਿੰਮ ਸ਼ੁਰੂ ਕੀਤੀ ਗਈ ਹੈ, ਤਾਂ ਜੋ ਵਿਦਿਆਰਥੀਆਂ ਦੇ ਮਾਪੇ ਸਰਕਾਰੀ ਸਕੂਲਾਂ ਵਿੱਚ ਆਪਣੇ ਬੱਚਿਆਂ ਨੂੰ ਮਿਲਣ ਵਾਲੀਆਂ ਸਹੂਲਤਾਂ ਤੇ ਸਿੱਖਿਆ ਤੋਂ ਜਾਣੂ ਹੋ ਸਕਣ ਅਤੇ ਵੱਧ ਤੋਂ ਵੱਧ ਦਾਖਲੇ ਸਰਕਾਰੀ ਸਕੂਲਾਂ ਵਿੱਚ ਕਰਵਾਉਣ। ਇਸ ਮੌਕੇ ਉਹਨਾਂ ਵੱਖ-ਵੱਖ ਖੇਤਰਾਂ ਵਿੱਚ ਪ੍ਰਾਪਤੀਆਂ ਕਰਨ ਵਾਲੇ ਵਿਦਿਆਰਥੀਆਂ ਨੂੰ ਸਨਮਾਨਿਤ ਵੀ ਕੀਤਾ। ਸਪੀਕਰ ਸੰਧਵਾਂ ਨੇ ਸਰਕਾਰੀ ਹਾਈ ਸਕੂਲ ਢੀਮਾਂਵਾਲੀ ਵਿਖੇ ਲਗਭਗ 15 ਲੱਖ ਦੀ ਲਾਗਤ ਨਾਲ ਬਰਾਂਡਿਆਂ ਦੇ ਫਰਸ਼ ਅਤੇ ਸਾਇੰਸ ਲੈਬ ਆਦਿ ਦੇ ਕੰਮਾਂ ਦਾ ਉਦਘਾਟਨ, ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਢੀਮਾਂਵਾਲੀ ਵਿਖੇ ਲਗਭਗ 15 ਲੱਖ ਦੀ ਲਾਗਤ ਨਾਲ ਐਡੀਸ਼ਨਲ ਕਲਾਸਰੂਮ, ਚਾਰ ਦੀਵਾਰੀ ਦੇ ਰਿਪੇਅਰ ਦੇ ਕੰਮਾਂ ਤੋਂ ਇਲਾਵਾ ਸਰਕਾਰੀ ਪ੍ਰਾਇਮਰੀ ਸਕੂਲ ਵਾਰਡ ਨੰਬਰ 12 ਵਿਖੇ 19,83,000 ਦੀ ਲਾਗਤ ਨਾਲ ਮੇਜਰ ਰਿਪੇਅਰ, ਚਾਰ ਦੀਵਾਰੀ, ਕਮਰੇ ਆਦਿ ਤੋਂ ਇਲਾਵਾ ਸਰਕਾਰੀ ਪ੍ਰਾਇਮਰੀ ਸਕੂਲ ਕਿਲਾ ਕੋਟਕਪੂਰਾ ਵਿਖੇ 2 ਲੱਖ ਦੀ ਗ੍ਰਾਂਟ ਨਾਲ ਅਤੇ ਸਰਕਾਰੀ ਪ੍ਰਾਇਮਰੀ ਸਕੂਲ ਜੀਵਨ ਨਗਰ ਕੋਟਕਪੂਰਾ ਵਿਖੇ 9,55,000 ਦੀ ਲਾਗਤ ਨਾਲ ਨਵੇਂ ਕਮਰਿਆਂ ਦੀ ਉਸਾਰੀ ਦੇ ਕੰਮਾਂ ਦਾ ਉਦਘਾਟਨ ਕੀਤਾ।
ਬੱਚਿਆਂ ਦੀ ਜਿਹੜੀ ਲੁੱਟ ਹੁੰਦੀ ਹੈ ਪ੍ਰਾਈਵੇਟ ਸਕੂਲਾਂ 'ਚ, ਅਸੀਂ ਸਰਕਾਰੀ ਸਕੂਲਾਂ ਨੂੰ ਬਹੁਤ ਐਡੇ ਤਕੜੇ ਕਰ ਦਿਆਂਗੇ, ਇੰਨੇ ਸੋਹਣੇ ਕਰ ਦਿਆਂਗੇ ਕਿ ਜਿੱਥੇ ਵਰਦੀ ਫ੍ਰੀ, ਐਜੂਕੇਸ਼ਨ ਫ੍ਰੀ, ਵਜ਼ੀਫਾ ਫ੍ਰੀ, ਦੁਪਹਿਰ ਦਾ ਖਾਣਾ ਫ੍ਰੀ, ਉਹ ਖਾਣੇ ਦੇ ਵਿੱਚ ਫਲ ਫ੍ਰੀ, ਮਤਲਬ ਫ੍ਰੀ ਐਜੂਕੇਸ਼ਨ ਔਰ ਮਿਆਰੀ ਐਜੂਕੇਸ਼ਨ ਦੇਵਾਂਗੇ। ਇਹ ਸਾਡਾ ਪਲਾਨ ਹੈ ਤਾਂ ਕਿ ਸਾਡੇ ਬੱਚੇ ਰਾਜੇ ਬਣਨ। ਪੰਜਾਬ ਸਿੱਖਿਆ ਕ੍ਰਾਂਤੀ ਰਾਹੀਂ ਬਦਲ ਰਿਹਾ ਹੈ ਔਰ ਬੜੇ ਬੇਮਿਸਾਲ ਕੰਮ ਹੋਏ ਆ, ਜਿਹਦਾ ਤੁਸੀਂ ਜਿਹੜੇ ਕਮਰੇ 'ਚ ਖੜੇ, ਇਹ ਵੀ ਇੱਕ ਬਹੁਤ ਮਾਡਲ, ਇੱਕ ਸਮਾਰਟ ਸਕੂਲ ਦਾ ਇੱਕ ਕਮਰਾ ਜਿਹੜਾ ਪੰਜਾਬ ਸਰਕਾਰ ਨੇ ਬਣਾਇਆ ਹੈ। ਔਰ ਅੱਜ ਚਾਰ ਸਕੂਲਾਂ ਦੇ ਵਿੱਚ ਸਿੱਖਿਆ ਕ੍ਰਾਂਤੀ ਦੇ ਅਧੀਨ ਜਿਹੜਾ ਸਾਡੀ ਚੱਲ ਰਹੀ ਹੈ, ਇਹ ਕੈਂਪੇਨ ਚੱਲ ਰਹੀ ਹੈ, ਉਹਨਾਂ ਦੇ ਵਿੱਚ ਜਾ ਕੇ ਜਿਹੜੇ ਚੱਲ ਰਹੇ ਕੰਮਾਂ ਦਾ, ਜਿਹੜੇ ਕੰਮ ਹੋ ਚੁੱਕੇ ਨੇ, ਉਹਨਾਂ ਦਾ ਉਦਘਾਟਨ ਕਰਕੇ ਆਏ ਹਾਂ। ਔਰ 61 ਲੱਖ ਦੇ ਜਿਹੜੇ ਅੱਜ ਦੇ ਇਹ ਕੰਮ ਸੀ, ਸੋ ਕਰੋੜਾਂ ਰੁਪਏ ਦੇ ਕੰਮ ਸਾਡੇ ਹਲਕਾ ਕੋਟਕਪੂਰਾ ਦੇ ਵਿੱਚ ਹੀ ਹੋ ਚੁੱਕੇ ਆ। ਇਹਦੇ ਲਈ ਮੈਂ ਮਾਣਯੋਗ ਸਿੱਖਿਆ ਮੰਤਰੀ ਜੀ, ਪੰਜਾਬ ਸਰਕਾਰ, ਸਮੁੱਚੀ ਸਰਕਾਰ ਔਰ ਖਾਸ ਕਰਕੇ ਸਾਡੇ ਜਿਹੜੇ ਟੀਚਰ ਸਾਹਿਬਾਨ ਆ, ਜਿਨ੍ਹਾਂ ਨੇ ਇਸ ਮੁਹਿੰਮ ਦੇ ਵਿੱਚ ਬਹੁਤ ਸਾਥ ਦਿੱਤਾ ਔਰ ਜਿਹੜੇ ਸਰਕਾਰੀ ਸਕੂਲ ਜਿਹੜੇ ਖਿਲਰੇ ਪਏ ਸੀ, ਉਹਨਾਂ ਨੂੰ ਪ੍ਰਾਈਵੇਟ ਸਕੂਲਾਂ ਨਾਲੋਂ ਆਪਦੀ ਦੇਖ ਰੇਖ ਦੇ ਵਿੱਚ ਬਹੁਤ ਵਧੀਆ ਬਣਾਇਆ ਔਰ ਸਰਕਾਰ ਨੇ ਫੰਡ ਦਿੱਤੇ ਔਰ ਸਹੀ ਥਾਂ ਤੇ ਫੰਡ ਲਾਏ। ਸੋ ਸਾਡੇ ਟੀਚਰ ਸਾਹਿਬਾਨ ਦਾ, ਸਾਡੇ ਐਜੂਕੇਸ਼ਨ ਡਿਪਾਰਟਮੈਂਟ ਦਾ ਵੀ ਬਹੁਤ ਬਹੁਤ ਧੰਨਵਾਦ।
ਸਰ, ਐਤਕੀ ਸਰਕਾਰੀ ਸਕੂਲਾਂ ਦੇ ਬੱਚਿਆਂ ਨੇ ਜੇਈਈ ਟੈਸਟ ਕਲੀਅਰ ਕੀਤਾ, ਉਹ ਕਿਵੇਂ ਉਹ ਦੇਖਦੇ ਹੋ?
ਦੇਖੋ ਜੀ, 199 ਬੱਚਿਆਂ ਨੇ, ਜਿਹੜੇ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਬੱਚਿਆਂ ਨੇ JEE test ਕੀਤਾ, ਜਿਹੜਾ ਹਿੰਦੁਸਤਾਨ ਲੈਵਲ ਦਾ ਜਿਹੜਾ ਟੈਸਟ ਹੁੰਦਾ। ਇਹਦੇ ਲਈ ਮੈਂ ਸਾਡੇ ਟੀਚਰ ਸਾਹਿਬਾਨ ਨੂੰ ਵਧਾਈ ਦਿੰਦਾ ਔਰ ਇੱਥੋਂ ਪਤਾ ਲੱਗਦਾ ਹੁਣ ਸਰਕਾਰੀ ਸਕੂਲ ਊਂ ਹੀ ਸਰਕਾਰੀ ਨਹੀਂ, ਹੁਣ ਇਹ ਮਿਆਰੀ ਸਕੂਲ ਹੈ। ਇਹਨਾਂ ਸਕੂਲਾਂ 'ਚ ਸਟੈਂਡਰਡ ਆ ਗਿਆ। 9000 ਬੱਚੇ ਪਿਛਲੇ ਸਾਲ ਪ੍ਰਾਈਵੇਟ ਸਕੂਲਾਂ 'ਚੋਂ ਹਟ ਕੇ ਸਾਡੇ ਸਰਕਾਰੀ ਸਕੂਲਾਂ 'ਚ ਭਰਤੀ ਹੋਏ ਆ। ਸੋ ਇਹਦੇ ਲਈ ਮੈਂ ਕਹਿੰਦਾ ਵੀ ਸਾਡਾ ਪੰਜਾਬ ਬਦਲਿਆ, ਸਿੱਖਿਆ ਦੇ ਰਾਹੀਂ ਬਦਲ ਰਿਹਾ।
ਓਕੇ ਜੀ।
ਪੰਜਾਬ ਸਰਕਾਰ ਵੱਲੋਂ ਵਿੱਢੀ ਮੁਹਿੰਮ ਸਿੱਖਿਆ ਕ੍ਰਾਂਤੀ ਤਹਿਤ ਅੱਜ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਜੀ ਨੇ ਕੋਟਕਪੂਰੇ ਸ਼ਹਿਰ ਦੇ ਨਾਲ-ਨਾਲ ਵੱਖ-ਵੱਖ ਪਿੰਡਾਂ ਵਿੱਚ ਵੀ ਕਈ ਹਾਲ, ਬਾਥਰੂਮਾਂ ਦਾ ਤੇ ਸਕੂਲ 'ਚ ਬਣਾਏ ਨਵੇਂ ਕਮਰਿਆਂ ਦਾ ਉਦਘਾਟਨ ਕੀਤਾ। ਉੱਥੇ ਉਹਨਾਂ ਨੇ ਕਿਹਾ ਕਿ ਅਸੀਂ ਸਿੱਖਿਆ, ਮਿਆਰੀ ਸਿੱਖਿਆ ਜਿਹੜੀ ਬੱਚਿਆਂ ਨੂੰ ਦੇਣੀ ਹੈ, ਉਹਦੇ ਵੱਲ ਧਿਆਨ ਦੇ ਰਹੇ ਹਾਂ ਤੇ ਕਰੋੜਾਂ ਰੁਪਈਆ ਸਰਕਾਰ ਉਹਦੇ ਤੇ ਲਾ ਰਹੀ ਹੈ। ਪਹਿਲਾਂ ਸਕੂਲਾਂ ਦੇ ਵਿੱਚ ਕੀ ਹੁੰਦਾ ਸੀ ਕਿ ਉਹਨਾਂ ਦੇ ਕੰਧਾਂ ਵੀ ਨਹੀਂ ਸੀ, ਓਪਨ ਹੀ ਹੁੰਦਾ ਸੀ, ਕੋਈ ਕੂੜਾ ਸਿੱਟ ਜੇ ਤਾਂ ਉੱਤੇ ਕੂੜੇ ਦੇ ਢੇਰ ਲੱਗ ਜਾਂਦੇ ਸੀ, ਪਰ ਹੁਣ ਚਾਰ ਦੀਵਾਰੀ ਕਰਕੇ ਬੱਚਿਆਂ ਨੂੰ ਵਧੀਆ ਸਿੱਖਿਆ ਮੁਹੱਈਆ ਕੀਤੀ ਜਾਊਗੀ। ਉੱਥੇ ਕਈ ਸਕੂਲਾਂ ਦੇ ਵਿੱਚ ਬੱਚਿਆਂ ਨੇ ਜਿੱਥੇ ਕੋਰੀਓਗ੍ਰਾਫੀ, ਰੰਗਾ ਰੰਗ ਪ੍ਰੋਗਰਾਮ, ਵੱਖ-ਵੱਖ ਤਰ੍ਹਾਂ ਦੇ ਆਪਣੇ ਤਜਰਬੇ ਵੀ ਸਾਂਝੇ ਕੀਤੇ ਤੇ ਪ੍ਰੋਗਰਾਮ ਵੀ ਪੇਸ਼ ਕੀਤੇ। ਉੱਥੇ ਪੱਤਰਕਾਰਾਂ ਨੇ ਸਵਾਲ ਕੀਤਾ ਕਿ ਵਿਰੋਧੀ ਧਿਰਾਂ ਕਹਿ ਰਹੀਆਂ ਨੇ ਕਿ ਇਹ ਸਰਕਾਰ ਦੀ ਡਰਾਮੇਬਾਜ਼ੀ ਹੈ, ਤਾਂ ਸਪੀਕਰ ਸਾਹਿਬ ਨੇ ਕਿਹਾ ਕਿ ਇਹ ਲੋਕ, ਉਹਨਾਂ ਨੂੰ ਤੁਸੀਂ ਵੀ ਪੱਤਰਕਾਰਾਂ ਨੂੰ ਵੀ ਸਵਾਲ ਕਰਨਾ ਚਾਹੀਦਾ ਬਈ ਇਹ ਡਰਾਮੇਬਾਜ਼ੀ ਪਹਿਲੀਆਂ ਸਰਕਾਰਾਂ ਕਿਉਂ ਨਹੀਂ ਕਰ ਸਕੀਆਂ, ਹੁਣ ਉਹ ਸਾਨੂੰ ਕਹਿੰਦੀਆਂ ਨੇ, ਉਹ ਵੀ ਤਾਂ ਇਹ ਡਰਾਮੇ ਕਰ ਸਕਦੀਆਂ ਸੀ। ਕੋਟਕਪੂਰਾ ਤੋਂ ਕੈਮਰਾਮੈਨ ਗੁਰਿੰਦਰ ਸਿੰਘ ਮਹਿੰਦੀ ਰੱਤਾ ਦੇ ਨਾਲ ਮੈਂ ਗੁਰਮੀਤ ਸਿੰਘ ਮੀਤਾ।